ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਪਰੇਸ਼ਨ ਸਿੰਧੂਰ ਖਤਮ ਹੋ ਗਿਆ, ਦੇਸ਼ ਦੁਬਾਰਾ ਅਮਨ ਸ਼ਾਂਤੀ ਦੀ ਬਹਾਲੀ ਹੋ ਗਈ, ਪਰ ਓਪਰੇਸ਼ਨ ਸਿੰਧੂਰ ਦੇ ਜਿਹੜੇ ਨਤੀਜੇ ਹੈ ਅੱਜ ਵੀ ਕੌਮ ਭੁਗਤ ਰਹੀ ਹੈ। ਕੌਮ ਦੇ ਨੌਜਵਾਨ ਅੱਜ ਵੀ ਜੇਲ੍ਹਾਂ 'ਚ ਬੈਠੇ ਹੈ ਜਿਹੜੇ ਨਹੀਂ ਚਾਹੁੰਦੇ ਸੀਗੇ ਵੀ ਜੰਗ ਹੋਵੇ। ਸਰਕਾਰ ਨੇ, ਪੁਲਿਸ ਨੇ ਝੂਠੇ ਕੇਸ ਪਾ ਕੇ ਪਰਿਵਾਰਾਂ ਨੂੰ ਜੇਲ੍ਹਾਂ ਦੀ ਕਾਲ ਕੋਠੜੀਆਂ ਡੱਕਤਾ। ਅੱਜ ਦੋ ਦੋ ਮਹੀਨੇ ਹੋ ਗਏ ਆ, ਉਹਨਾਂ ਦਾ ਚਲਾਨ ਤੱਕ ਪੇਸ਼ ਨਹੀਂ ਕੀਤਾ ਗਿਆ। ਮੇਰੇ ਨਾਲ ਅੱਜ ਇੱਕ ਪਰਿਵਾਰ ਆਇਆ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ, ਛੋਟੀ ਭੈਣ ਆਈ ਹੈ ਸੰਦੀਪ ਕੌਰ। ਪਹਿਲਾਂ ਤੁਸੀਂ ਪੁੱਛੋ ਵੀ ਪਰਿਵਾਰ ਨਾਲ ਕੀ ਵਾਪਰਿਆ ਤੇ ਪਰਿਵਾਰ ਕਿੰਨਾ ਸੰਤਾਪ ਹੰਢਾ ਰਿਹਾ ਹੈ, ਤੇ ਇਹ ਬੀਬੀ ਸੰਦੀਪ ਕੌਰ ਆਪਣੀ ਜ਼ਬਾਨੀ ਦੱਸੂਗੀ ਤੁਹਾਨੂੰ। ਦੱਸੋ ਜੀ ਮਾੜਾ ਜਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ, ਅੱਜ ਦੋ ਮਹੀਨੇ ਹੋ ਗਏ ਮੇਰਾ ਪਤੀ ਅੰਦਰ ਆ। ਦੋ ਮਹੀਨੇ ਪਹਿਲਾਂ ਪੰਜ ਮਈ ਦਾ ਲੈ ਕੇ ਗਏ ਉਹਨਾਂ ਨੂੰ ਮੰਗਲਵਾਰ ਦਾ। ਉਹ ਕਿਤੇ ਮੇਰੇ ਛੋਟੇ ਬੱਚੇ ਨੇ ਕੋਈ ਵੀਡੀਓ ਪਤਾ ਨਹੀਂ ਕੀ ਕਰਿਆ ਕੀ ਨਾ, ਸਾਨੂੰ ਵੀ ਨਹੀਂ ਪਤਾ। ਸ਼ਾਇਦ ਭੁੱਲ ਅਸੀਂ ਗਲਤੀ ਮੰਨਦੇ ਹਾਂ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਆ। ਉਹਨਾਂ ਨੇ ਵੀ ਭੁੱਲ ਵੀ ਬਖਸ਼ੀ ਆ, ਵੀ ਭੁੱਲ ਮੰਨੀ ਆ, ਫੇਰ ਵੀ ਅੱਜ ਦੋ ਮਹੀਨੇ ਹੋ ਗਏ ਚਲਾਨ ਨਹੀਂ ਪੇਸ਼ ਹੋਇਆ ਜਾਂਦਾ। ਮੇਰੀ ਸ- ਸਿੱਖ ਸੰਗਤ ਅੱਗੇ ਬੇਨਤੀ, ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਪਤੀ ਨੂੰ ਬਾਹਰ ਕਢਵਾਇਆ ਜਾਵੇ ਤੇ ਮੇਰਾ ਸਾਥ ਦਿੱਤਾ ਜਾਵੇ।
ਇਹ ਜਿਹੜਾ ਨਾ ਇਹ ਦਰਦ ਹੈ, ਇਹ ਛੋਟੀ ਭੈਣ ਦਾ ਦਰਦ ਹੈ। ਤੁਸੀਂ ਦੇਖੋ ਕਮਾਲ ਦੀ ਗੱਲ ਹੈ ਵੀ ਇੱਕ ਵੀਡੀਓ ਸ਼ੇਅਰ ਕੀਤੀ ਹੈ, ਵੀਡੀਓ ਬਣਾਈ ਵੀ ਨਹੀਂ ਗਈ, ਇੱਕ ਵੀਡੀਓ ਸ਼ੇਅਰ ਕਰਤੀ, ਜਿਸ ਵੀਡੀਓ ਕਰਕੇ ਇਹ ਪਰਿਵਾਰ ਸੰਤਾਪ ਹੰਢਾ ਰਿਹਾ ਹੈ। ਪਰਿਵਾਰ ਦੇ ਆਰਥਿਕ ਹਾਲਾਤ ਵੇਖੋ ਤੁਸੀਂ ਵੀ ਪਿੰਡ ਦੇ ਢਾਣੀ ਦੇ ਕੱਚੇ ਕਮਰੇ ਰਹਿੰਦੇ ਆ, ਘਰ 'ਚ ਲਾਈਟ ਵੀ ਨਹੀਂ ਹੈ ਤੇ ਪਾਣੀ ਵੀ ਨਹੀਂ ਹੈ। ਪਾਣੀ ਵੀ ਪੀਣ ਵਾਲਾ ਕਿਤੇ ਦੂਰੋਂ ਭਰ ਕੇ ਲਿਆਉਂਦੇ ਆ। ਅੱਜ ਛੋਟੇ ਛੋਟੇ ਬੱਚੇ ਘਰ ਵਿਲਕ ਰਹੇ ਆ। ਦੋ ਮਹੀਨੇ ਤੋਂ ਜਿਹੜਾ ਪਰਿਵਾਰ ਹੈ ਉਹ ਪਰੇਸ਼ਾਨ ਹੋਇਆ ਬੈਠਾ ਹੈ। ਸਰਕਾਰ ਦੀ ਬੇਈਮਾਨੀ ਵੇਖ ਲਓ, ਪੁਲਿਸ ਦੀ ਬੇਈਮਾਨੀ ਕਿੰਨੀ ਜ਼ਿਆਦਾ ਹੈ ਕਿ ਸੱਠ ਦਿਨ ਹੋ ਗਏ ਅੱਜ ਤੱਕ ਚਲਾਨ ਪੇਸ਼ ਨਹੀਂ ਕਰ ਰਹੇ। ਪੁਲਿਸ ਖੁਦ ਮੰਨਦੀ ਹੈ, ਜਿਹੜੇ ਪੁਲਿਸ ਦੇ ਅਧਿਕਾਰੀ ਹੈਗੇ ਆ, ਜਿਹੜੇ ਮੁਲਾਜ਼ਮ ਹੈਗੇ ਆ, ਮੰਨਦੇ ਆ ਵੀ ਧੱਕਾ ਹੋ ਰਿਹਾ, ਪਰ ਕੀ ਕਰੀਏ, ਸਾਡੀ ਮਜਬੂਰੀ ਹੈ, ਸਾਨੂੰ ਉੱਤੋਂ ਇੰਸਟਰਕਸ਼ਨ ਹੈਗੀ ਹੈ। ਅਸੀਂ ਵਾਰ-ਵਾਰ ਪੁਲਿਸ ਨੂੰ ਕਹਿ ਰਹੇ ਹਾਂ, ਜੇ ਤੁਸੀਂ ਧੱਕਾ ਤੇ ਵਧੀਕੀਆਂ ਬੰਦ ਨਾ ਕੀਤੀਆਂ ਗਈਆਂ, ਤੁਸੀਂ ਜੇ ਬੇਦੋਸ਼ੀਆਂ ਨੂੰ ਇਸ ਤਰ੍ਹਾਂ ਜੇਲ੍ਹਾਂ ਡੱਕੋਗੇ, ਹੱਲ ਕੀ ਨਿਕਲੂਗਾ? ਬੰਦਾ ਬਾਗੀ ਹੋਊਗਾ। ਜੇ ਬਾਗੀ ਹੋਇਆ ਉਹਦਾ ਸੰਤਾਪ ਫਿਰ ਸਮਾਜ ਨੂੰ ਹੰਢਾਉਣਾ ਪੈਂਦਾ ਹੈ, ਸਰਕਾਰ ਨੂੰ ਹੰਢਾਉਣਾ ਪੈਂਦਾ ਹੈ। ਅਸੀਂ ਬੇਨਤੀ ਕਰ ਰਹੇ ਹਾਂ ਸਾਰੇ ਵੀਰਾਂ ਨੂੰ ਕਿ ਭਾਈ ਇਹ ਪਰਿਵਾਰ ਦਾ ਸਾਥ ਦਿਓ। ਹਾਈ ਕੋਰਟ 'ਚ ਕੇਸ ਚਲਾ ਗਿਆ, ਹਾਈ ਕੋਰਟ ਨੇ ਕਹਿ ਤਾ ਵੀ ਪਹਿਲਾਂ ਚਲਾਨ ਪੇਸ਼ ਹੋਊਗਾ, ਉਸ ਤੋਂ ਬਾਅਦ ਸੁਣਵਾਈ ਕਰਾਂਗੇ। ਪਰ ਪੁਲਿਸ ਦੀ ਬੇਈਮਾਨੀ ਹੈ, ਇੱਕ ਗਰੀਬ ਪਰਿਵਾਰ ਨੂੰ ਤੰਗ ਕਰਨ ਵਾਸਤੇ ਚਲਾਨ ਤੱਕ ਨਹੀਂ ਪੇਸ਼ ਕੀਤਾ ਜਾ ਰਿਹਾ। ਅੱਜ ਸੱਠ ਦਿਨ ਹੋ ਗਏ ਹੈ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਭਾਈ ਇਹ ਪਰਿਵਾਰ ਦਾ ਸਾਥ ਦਈਏ ਤੇ ਸੰਗਤ ਨੂੰ, ਕੌਮ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਨੀਤੀ ਸਰਕਾਰਾਂ ਨੇ ਸਿੱਖਾਂ ਦੇ ਪ੍ਰਤੀ ਰੱਖੀ ਹੈ, ਇਹ ਨੀਤੀਆਂ ਸਰਕਾਰਾਂ ਲਈ ਘਾਤਕ ਹੋਣਗੀਆਂ। ਅਸੀਂ ਵਾਰ-ਵਾਰ ਚਾਹੁੰਦੇ ਹਾਂ ਵੀ ਦੇਸ਼ ਕਿਸੇ ਦਾ ਪਿਓ ਦਾ ਨਹੀਂ, ਇਹ ਦੇਸ਼ ਦੇ ਅਸੀਂ ਵਾਰਸ ਹਾਂ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਕੀਤੀਆਂ। ਅੱਜ ਚੀਚੀ ਉਂਗਲ ਤੇ ਤੁਸੀਂ ਖੂਨ ਲਾ ਕੇ ਦੇਸ਼ ਦੇ ਵਾਰਸ ਨਾ ਬਣੋ।
ਇਹ ਤੁਸੀਂ ਧਰੋਹ ਕਰ ਰਹੇ ਹੋ। ਅੱਜ ਅਸੀਂ ਵਾਰਨ ਵੀ ਕਰਦੇ ਹਾਂ ਪੁਲਿਸ ਨੂੰ, ਜੇ ਤੁਸੀਂ ਝੂਠੇ ਕੇਸ ਪਾਉਣੇ ਬੰਦ ਨਾ ਕੀਤੇ, ਜੇ ਪਰਿਵਾਰ ਨੂੰ ਰਿਲੀਫ ਨਾ ਮਿਲਿਆ, ਜੇ ਪੁਲਿਸ ਨੇ ਹੋਰ ਵਧੀਕੀ ਕੀਤੀ, ਇਹਦੇ ਨਤੀਜੇ ਮਾੜੇ ਨਿਕਲਣਗੇ। ਤੇ ਮੈਂ ਸਿੱਖ ਸੰਗਤ ਨੂੰ, ਜਥੇਬੰਦੀਆਂ ਨੂੰ ਤੇ ਸਭ ਨੂੰ ਬੇਨਤੀ ਕਰਦਾ ਕਿ ਭਾਈ ਇਹ ਪਰਿਵਾਰ ਦਾ ਸਾਥ ਦਿਓ। ਇਹ ਬੀਬੀ ਸੰਦੀਪ ਕੌਰ ਹੈ, ਅੱਜ ਦੀ ਤਰੀਕ 'ਚ ਇਹ ਅਠਾਰਾਂ ਐਲ ਜੀ ਡਬਲਿਊ ਸੂਰਤਗੜ੍ਹ ਕੋਲ ਢਾਣੀ ਹੈ, ਉੱਥੇ ਪਰਿਵਾਰ ਹੈ, ਕੱਚੇ ਕਮਰੇ ਪਰਿਵਾਰ ਰਹਿ ਰਿਹਾ। ਅੱਜ ਗੁਰਦੁਆਰਾ ਸਾਹਿਬ ਦੇ ਸੰਗਤ ਵੱਲੋਂ ਵੀ ਕਾਫੀ ਮਾਇਆ ਦਿੱਤੀ ਗਈ ਹੈ। ਅਸੀਂ ਵੀ ਕਿਹਾ ਵੀ ਹਾਈ ਕੋਰਟ ਜੋ ਫੀਸ ਲੱਗੂਗੀ ਦੇਵਾਂਗੇ, ਪਰ ਤੁਹਾਨੂੰ ਸਭ ਨੂੰ ਬੇਨਤੀ ਹੈ ਅਰਦਾਸਾਂ ਕਰਿਓ ਤਾਂ ਸਹਿਯੋਗ ਕਰਿਓ। ਤੇ ਇਹ ਪਰਿਵਾਰ ਜਿਹੜਾ ਬੱਚਿਆਂ ਦਾ ਬਾਪ ਹੈ, ਇਸ ਬੀਬੀ ਦਾ ਸਿਰ ਦਾ ਸਾਈਂ ਹੈ, ਮਾਂ ਬਾਪ ਦਾ ਅੰਮ੍ਰਿਤਧਾਰੀ ਮਾਂ ਬਾਪ ਹੈ, ਉਹਨਾਂ ਪੁੱਤ ਹੈ, ਉਹ ਘਰ ਵਾਪਸ ਸਾਡੇ ਪਰਿਵਾਰ 'ਚ ਬੈਠੇ ਆ ਕੇ। ਇਹ ਦਰਦ, ਇਹ ਪੀੜਾ ਅੱਜ ਇਹ ਪਰਿਵਾਰ ਤੁਹਾਡੇ ਕੋਲ ਰੱਖ ਰਿਹਾ। ਗੁਰੂ ਪਾਤਸ਼ਾਹ ਮਿਹਰ ਕਰਨ, ਤੁਹਾਡਾ ਸਾਨੂੰ ਆਸ ਤੇ ਦ੍ਰਿੜ ਵਿਸ਼ਵਾਸ ਹੈ ਕਿ ਕੌਮ ਸਾਥ ਤੇ ਸਹਿਯੋਗ ਦੇਊਗੀ। ਮਜ਼੍ਹਬੀ ਸਿੱਖ ਪਰਿਵਾਰ ਹੈ, ਅੰਮ੍ਰਿਤਧਾਰੀ ਪਰਿਵਾਰ ਹੈ, ਗੁਰੂ ਕੇ ਲੜ ਲੱਗਿਆ ਪਰਿਵਾਰ ਹੈ। ਇਹ ਧੱਕਾ, ਇਹ ਵਧੀਕੀਆਂ ਨਾ ਸਹਿਣਯੋਗ ਹੈ। ਸਾਨੂੰ ਨਾ ਕੋਈ ਸਖਤ ਕਦਮ ਚੱਕਣਾ ਪਵੇ, ਕੋਈ ਅੰਦੋਲਨ ਕਰਨਾ ਪਵੇ। ਸਰਕਾਰ ਨੂੰ ਤੇ ਜ਼ਿਲ੍ਹਾ ਪੁਲਿਸ ਨੂੰ ਬੇਨਤੀ ਹੈ ਕਿ ਤੁਰੰਤ ਇਹਦਾ ਚਲਾਨ ਪੇਸ਼ ਕੀਤਾ ਜਾਵੇ, ਜੋ ਸੱਚਾਈ ਹੈ ਕੋਰਟ 'ਚ ਰੱਖੀ ਜਾਵੇ ਤਾਂ ਕਿ ਬੱਚਾ ਘਰ ਵਾਪਸ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।